ਇਹ ਦੇਖੋ ਜੀ, ਜਿਹੜਾ ਸਾਡਾ ਪਿੰਡ ਪਿੱਛੋਂ 150 ਸਾਲ ਤੋਂ ਬੱਝਿਆ ਹੋਇਆ ਹੈ।
ਠੀਕ ਹੈ ਜੀ।
ਸਾਡੇ ਬਜ਼ੁਰਗਾਂ ਨੇ ਇਸ ਪਿੰਡ ਦਾ ਨਾਮ ਰੱਖਿਆ ਹੋਇਆ ਸੀਗਾ ਜੀ ਕੋਟਲੀ ਖੁਰਦ।
ਠੀਕ ਹੈ ਜੀ।
ਕੁਝ ਲੋਕਾਂ ਨੇ, ਡੇਰਾ ਸਮਰਥਕਾਂ ਨੇ, ਉਹ ਤੁਹਾਨੂੰ ਪਤਾ ਵੀ, ਆਪ ਜੀ ਨੂੰ ਪਤਾ ਵੀ, ਪਿੰਡ ਦਾ ਨਾਮ ਬਦਲ ਕੇ ਪ੍ਰੇਮ ਕੋਟਲੀ ਰੱਖ ਦਿੱਤਾ ਹੈ, ਜਿਹਦੇ ਵਿੱਚ ਸਾਡੇ ਆਉਣ ਵਾਲੇ ਭਵਿੱਖ ਨੂੰ ਬਹੁਤ ਹੀ ਖਤਰਾ ਹੈ, ਜਿਹਦੇ ਵਿੱਚ ਸਾਡਾ ਕੋਈ ਆਧਾਰ ਕਾਰਡ, ਸਾਡਾ ਕੋਈ ਵੋਟ ਕਾਰਡ, ਸਾਡਾ ਜ਼ਮੀਨੀ ਜਾਇਦਾਦ ਜੋ ਵੀ ਰਿਕਾਰਡ ਹੈ, ਜਾਂ ਸਾਡਾ ਕਿਸੇ ਦੀਆਂ ਬੈਂਕ ਐਫਡੀਆਂ ਨੇ, ਜਾਂ ਜੋ ਕੁਝ ਵੀ ਹੋਰ ਕੁਝ ਵੀ ਹੈ, ਉਹਦਾ ਸਾਰਾ ਆਪ ਜੀ ਨੂੰ ਪਤਾ ਵੀ ਸਾਨੂੰ ਜੋ ਖਮਿਆਜਾ ਨਗਰ ਵਾਲਿਆਂ ਨੂੰ ਭੁਗਤਣਾ ਪੈਣਾ ਹੈ, ਉਹ ਸਾਰਾ ਨਗਰ ਹੀ ਜਾਣਦਾ ਹੈ। ਸੋ ਅਸੀਂ ਸਾਰੇ ਨਗਰ ਨਿਵਾਸੀ, ਪਿੰਡ ਵਾਸੀਆਂ ਦਾ ਜੋ ਇਕੱਠ ਹੈ, ਅਸੀਂ ਇੱਕੋ ਹੀ ਗੱਲ ਚਾਹੁੰਦੇ ਹਾਂ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਨਗਰ ਦਾ ਨਾਮ ਪਿੰਡ ਕੋਟਲੀ ਖੁਰਦ ਹੀ ਰੱਖਿਆ ਜਾਵੇ ਤੇ ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਾਂਗੇ।
ਸਾਡੇ ਪਿੰਡ ਦਾ ਜੋ ਪੁਰਾਣਾ ਨਾਮ ਸੀਗਾ ਜੀ ਕੋਟਲੀ ਖੁਰਦ ਸੀ, ਉਸ ਸਿਆਸੀ ਸ਼ਹਿ ਤੇ ਸਾਡੇ ਪਿੰਡ ਦਾ ਨਾਮ ਹੈ ਜੋ ਪ੍ਰੇਮ ਕੋਟਲੀ ਰੱਖਣਾ ਚਾਹੁੰਦੇ ਆ। ਸਾਨੂੰ ਇਸ ਤੇ ਇਤਰਾਜ਼ ਇਸ ਕਰਕੇ ਹੈ ਕਿ ਸਾਡੇ ਬੈਂਕ ਦੇ ਕੰਮ ਹੈ, ਜੋ ਸਰਕਾਰੀ ਅਦਾਰਿਆਂ ਦੇ ਜੋ ਵੀ ਕੰਮ ਹੈ, ਸਾਨੂੰ ਬਹੁਤ ਭੱਜ ਦੌੜ ਕਰਨੀ ਪਵੇਗੀ, ਕਾਗਜ਼ ਕਾਰਵਾਈ ਕਰਵਾਉਣੀ ਪਵੇਗੀ। ਸੋ ਸਾਡੀ ਵਿੱਤ ਕਮਿਸ਼ਨਰ ਨੂੰ ਬੇਨਤੀ ਹੈ, ਜਿਸ ਨੇ ਇਹ ਮੁੱਦਾ ਰੱਖ ਕੇ ਪ੍ਰੇਮ ਕੋਟਲੀ ਦਾ ਨਾਂ ਰੱਖਿਆ, ਕਿਰਪਾ ਕਰਕੇ ਸਾਡੇ ਪਿੰਡ ਦਾ ਸੇਮ ਨਾਮ ਕੋਟਲੀ ਖੁਰਦ ਹੀ ਰੱਖਿਆ।
ਆਪਣੇ ਨਾ ਮੱਖਣ ਭਾਜੀ ਨੇਗੇ ਹਨਾ, ਆਪਣੇ ਹੋਰ ਆਪਣੇ ਇੰਦਰ ਫੌਜੀ ਸਾਹਿਬ ਨੇ, ਵੀਰ ਜੀ ਨੇ ਹਨਾ, ਉਹਨਾਂ ਨੂੰ ਐਂ ਪੁੱਛੋ ਕਿ ਜਦੋਂ ਤੁਸੀਂ ਜਨਮ ਸਰਟੀਫਿਕੇਟ ਅਪਲਾਈ ਕਰਿਆ ਤਾਂ ਕਿੰਨੀਆਂ ਮੁਸ਼ਕਲਾਂ ਖੜੀਆਂ ਹੋਈਆਂ ਨੇਗੀਆਂ। ਇੱਕ ਸਰਟੀਫਿਕੇਟ ਬਣਾਉਣ ਵਾਸਤੇ 6-6, 7-7 ਹਜ਼ਾਰ ਰੁਪਇਆ ਲੱਗ ਜਾਂਦਾ। ਵੱਡੇ ਘਰ 6-7 ਹਜ਼ਾਰ ਰੁਪਇਆ ਲਾ ਸਕਦਾ ਤੇ ਆਪਾਂ ਗਰੀਬ ਲੋਕ ਕਿੱਥੋਂ ਲਾਵਾਂਗੇ ਜਦੋਂ ਕੋਟਲੀ ਨਾਮ ਚੇਂਜ ਕਰਿਆ ਗਿਆ? ਇਹ ਵੀ ਹੁਣ ਬਹੁਤ ਵੱਡੀਆਂ ਸਮੱਸਿਆ ਖੜੀਆਂ ਹੋ ਰਹੀਆਂ ਨੇ, ਇਸ ਦਾ ਹੱਲ ਕੱਢਣਾ ਹੀ ਪੈਣਾਗਾ।
ਤਾਂ ਫਿਰ ਜਿਹੜੇ ਆਪਣੇ ਕਾਗਜ਼ ਪੱਤਰ ਹੁਣ ਤੱਕ ਕੋਟਲੀ ਖੁਰਦ ਦੇ ਨਾਮ ਤੇ ਬਣੇ ਆ, ਫਿਰ ਉਹਨਾਂ ਨੂੰ ਤਾਂ ਆਪਣੇ ਰੱਦੀ ਕਰਕੇ ਆਪਣੇ ਸਾਹਮਣੇ ਹੀ ਪਾੜ ਦੇਣੇ ਆ। ਇਸ ਕਰਕੇ ਆਪਾਂ ਪ੍ਰੇਮ ਕੋਟਲੀ ਨਾਂ ਨਹੀਂ ਰੱਖਣਾ। ਮੇਰੇ ਹਿਸਾਬ ਨਾਲ ਤਾਂ ਕੋਟਲੀ ਖੁਰਦ ਹੀ ਨਾਂ ਚੱਲਣਾ ਚਾਹੀਦਾ। ਹੁਣ ਤੱਕ ਜਨਮ ਸਰਟੀਫਿਕੇਟ ਤੇ ਇਹ ਤੋਂ ਬਾਅਦ ਵਾਲੇ ਹੋਰ ਵੀ ਕਾਗਜ਼ ਪੱਤਰ, ਉਹਨਾਂ ਦਾ ਕੋਈ ਮਤਲਬ ਨਹੀਂ ਰਹਿਣਾ।
ਸਾਡਾ ਇਹੀ ਵਿਚਾਰ ਆ ਵੀ ਪਿੰਡ ਦਾ ਸ਼ਹਿਚਾਰ ਰਹੇ।
ਠੀਕ ਹੈ ਜੀ।
ਜਿਹੜੇ ਵੀ ਬੰਦੇ ਜਾਣੀ ਕਿ ਭੜਕਾਊ ਭਾਸ਼ਣ ਦੇ ਰਹੇ ਨੇ, ਖਾਮਖਾਹ ਲੋਕਾਂ ਨੂੰ ਖਰਾਬ ਕਰ ਰਹੇ ਨੇ, ਵੀ ਤੁਹਾਡੇ ਕਾਰਡਾਂ ਤੇ ਰਾਸ਼ਨ ਨਹੀਂ ਮਿਲਣਾ ਜਾਂ ਕਿਸੇ ਤਰ੍ਹਾਂ ਦਾ ਵੀ ਪ੍ਰੋਬਲਮ ਆ, ਉਹਦੇ ਅਸੀਂ ਜ਼ਿੰਮੇਵਾਰ ਹੋਵਾਂਗੇ ਸਾਧ ਸੰਗਤ।
ਠੀਕ ਹੈ। ਠੀਕ ਹੈ ਜੀ।
ਤਾਂ ਅਸੀਂ ਜੇ ਨਗਰ ਨਿਵਾਸੀ ਚਾਹੁੰਦੇ ਨਾ ਵੀ ਵਿਚਾਲੜਾ ਬਦਲ, ਤਾਂ ਅਸੀਂ ਕੋਟਲੀ ਖੁਰਦ ਉਰਫ ਪ੍ਰੇਮ ਕੋਟਲੀ ਵੀ ਨਾਲ ਸਾਥ ਦੇਵਾਂਗੇ।
ਠੀਕ ਹੈ।
ਜੋ ਵੀ ਬੰਦੇ ਪਿੰਡ ਨੂੰ ਭੜਕਾ ਰਹੇ ਆ, ਉਹਨਾਂ ਦਾ ਮਸਲਾ ਸਿਰਫ ਸਿਆਸੀ ਸਟੰਟ ਆ ਔਰ ਰਾਜਨੀਤਿਕ ਨਾਲ ਜੁੜਿਆ ਹੋਇਆ। ਇਹ ਤੁਸੀਂ ਪੜਚੋਲ ਕਰ ਸਕਦੇ ਹੋ।
ਤਾਂ ਤੁਸੀਂ ਹੱਥ ਖੜ੍ਹ ਕੇ ਜਵਾਬ ਦੇਣਾ ਹੈ। ਜੇ ਤੁਹਾਨੂੰ ਮਨਜ਼ੂਰ ਨਹੀਂ, ਤੁਸੀਂ ਹੱਥ ਮਾਰ ਦੇਣਾ ਹੈ। ਮੈਂ ਕਹੂੰਗਾ ਵੀ ਤੁਸੀਂ ਕੋਟਲੀ ਖੁਰਦ ਨਗਰ ਰੱਖਣਾ ਚਾਹੁੰਦੇ ਹੋ? ਮੈਂ ਡੇਰਾ ਸਮਰਥਕਾਂ ਦਾ ਧੰਨਵਾਦ ਕਰਦਾ ਵੀ ਦੇਖੋ ਸੰਗਤ ਤੋਂ ਮੈਂ ਦੁਬਾਰਾ ਫੇਰ ਇੱਕ ਵਾਰ ਫੇਰ ਤੁਹਾਨੂੰ ਮਾਨਤਾ ਤੁਹਾਡੇ ਸਾਹਮਣੇ ਲੈ ਦਿੱਤੀ ਹੈ। ਅਸੀਂ ਕੋਈ ਪਾਰਟੀ ਦਾ ਲਾਹਾ ਨਹੀਂ ਲੈਂਦੇ, ਕੋਈ ਸਿਆਸੀ ਸਟੰਟ ਨਹੀਂ ਖੇਡਣਾ, ਕੋਈ ਚੋਣ ਦਾ ਮਸਲਾ ਨਹੀਂ ਹੈ। ਚੋਣਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ।